ਨੁਕਸਾਨ ਹੋਇਆ ਹੈ।
ਭਾਜੀ, ਰਾਤੀ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ ਏ। ਇਹਦੇ ਨਾਲ ਨਾਲ ਸਾਡੀ ਲੇਬਰ ਜਿਹੜੀ ਜ਼ਿਆਦਾ ਵੱਧ ਗਈ, ਸਾਰਾ ਹੀ ਮਾਲ ਧਾਂਕਾਂ ਲੱਗਣਗੀਆਂ, ਫਿਰ ਤੋਂ ਦੁਬਾਰਾ ਸਾਰਾ ਕੰਮ ਫਿਰ ਤੋਂ ਦੁਬਾਰਾ ਕਰਨਾ ਪਏਗਾ।
ਧਾਂਗਾਂ ਕਿਉਂ ਲਾਣੀਆਂ, ਸੁਕਾਉਣ ਵਾਸਤੇ?
ਹਾਂਜੀ, ਸੁਕਾਉਣ ਵਾਸਤੇ ਧਾਂਕਾਂ ਲਾਵਾਂਗੇ। ਮਾਲ ਸੁੱਕੇਗਾ ਤੇ ਹੁਣ ਚੱਕਣਾ ਹੈ ਉਹ, ਅਦਰਵਾਈਜ਼ ਇਹਨਾਂ ਉੱਦਾਂ ਚੱਕਣਾ ਨਹੀਂ।
ਹਾਂ।
ਠੀਕ ਹੈ।
ਤੇ ਲੇਬਰ ਤੁਹਾਨੂੰ ਐਕਸਟਰਾ ਮਿਲੇਗੀ ਜਾਂ ਕਿਵੇਂ?
ਲੇਬਰ ਕੁਛ ਨਹੀਂ ਜੀ ਇਹਦਾ ਮਿਲਣਾ ਸਾਨੂੰ, ਐਕਸਟਰਾ ਕੁਛ ਨਹੀਂ ਮਿਲਣਾ ਸਾਨੂੰ।
ਹਾਂ। ਹਾਂ।
ਜਿਹੜੀ ਪਹਿਲਾਂ ਲੇਬਰ ਮਿਲਣੀ, ਉਹੀ ਮਿਲਣੀ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਪਿੰਦਾ।
ਹਾਂਜੀ, ਕੀ ਨਾਮ ਹੈ ਤੁਹਾਡਾ ਔਰ ਜਦੋਂ ਰਾਤ ਕਿੰਨੀ ਕੁ ਦੇਰ ਬਾਰਿਸ਼ ਹੋਈ ਹੈ, ਕਿੰਨੀ ਕੁ ਦੇਰ ਬਾਰਿਸ਼ ਹੋਈ ਹੈ ਤੇ ਕਿੰਨਾ ਕੁ ਨੁਕਸਾਨ ਹੋਇਆ ਤੇ ਕੀ ਹੁਣ ਮਜ਼ਦੂਰਾਂ ਨੂੰ ਕੀ ਹੁਣ ਕੀ ਕਰਨਾ ਪਏਗਾ ਇਹਦੇ ਲਈ?
ਇਹਦਾ ਹੀ ਬਹੁਤ ਕੰਮ ਵੱਧ ਗਿਆ ਇਹਨਾਂ ਦਾ, ਕਿਉਂਕਿ ਕਿ ਸੁਕਾਉਣ ਧਾਂਗਾ ਲੱਗਣ ਦੀਆਂ ਇਹਨਾਂ ਦੇ ਬਹੁਤ ਵੀ ਕੰਮ ਜ਼ਿਆਦਾ ਹੀ ਵਿਘਨ ਦੇ ਵਿੱਚ ਪੈ ਗਿਆ, ਮਜ਼ਦੂਰੀ ਦਾ ਕੰਮ ਜ਼ਿਆਦਾ ਵੱਧ ਗਿਆ।
ਹਾਂ।
ਸਰਕਾਰ ਨੇ ਹੁਣ ਜੋ ਵੀ ਕਰਨਾ ਹੈ, ਇਹ ਉਹਨਾਂ ਦੇ ਹੱਥ ਵੱਸ ਕੀਤਾ ਜਾਏਗਾ।
ਹੁਣ ਇਹਨੂੰ ਸੁਕਾਉਣ ਵਾਸਤੇ ਤੁਸੀਂ ਪਲਟੀਆਂ ਮਾਰੋਗੇ ਸਾਰੀਆਂ ਚੱਕੋਗੇ?
ਪਲਟੀਆਂ ਲਾਵਾਂਗੇ, ਧਾਂਗਾ ਲਾਵਾਂਗੇ, ਬੋਕਰ ਝਾੜੂ ਮਾਰਨਾ ਪੈਣਾ।
ਹਾਂ। ਹਾਂ। ਤੇ ਉੱਤੇ ਮੌਸਮ ਹਾਂ, ਇਹਦੀ ਲੇਬਰ ਨਹੀਂ ਮਿਲਣੀ ਜਿਹੜੇ ਤੋਂ?
ਮਿਲਣਾ ਕੁਛ ਵੀ ਨਹੀਂ ਹੁੰਦਾ ਜੀ। ਉਦੋਂ ਨਹੀਂ ਮਿਲਣਾ, ਕੁਛ ਨਹੀਂ ਮਿਲਣਾ ਇਹਦਾ।
ਹਾਂ।
ਦੁਬਾਰਾ ਉਦੋਂ ਜ਼ਿਆਦਾ ਲੇਬਰ ਨੂੰ ਸਤਾਇਆ ਜਾਣਾ ਹੈ।
ਹਾਂ।
ਇੱਕ ਕੰਮ ਕੀਤਾ ਜਾਵੇ।
ਨੁਕਸਾਨ ਹੋਇਆ ਹੈ।
ਭਾਜੀ, ਰਾਤੀ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ ਏ। ਇਹਦੇ ਨਾਲ ਨਾਲ ਸਾਡੀ ਲੇਬਰ ਜਿਹੜੀ ਜ਼ਿਆਦਾ ਵੱਧ ਗਈ, ਸਾਰਾ ਹੀ ਮਾਲ ਧਾਂਕਾਂ ਲੱਗਣਗੀਆਂ, ਫਿਰ ਤੋਂ ਦੁਬਾਰਾ ਸਾਰਾ ਕੰਮ ਫਿਰ ਤੋਂ ਦੁਬਾਰਾ ਕਰਨਾ ਪਏਗਾ।
ਧਾਂਗਾਂ ਕਿਉਂ ਲਾਣੀਆਂ, ਸੁਕਾਉਣ ਵਾਸਤੇ?
ਹਾਂਜੀ, ਸੁਕਾਉਣ ਵਾਸਤੇ ਧਾਂਕਾਂ ਲਾਵਾਂਗੇ। ਮਾਲ ਸੁੱਕੇਗਾ ਤੇ ਹੁਣ ਚੱਕਣਾ ਹੈ ਉਹ, ਅਦਰਵਾਈਜ਼ ਇਹਨਾਂ ਉੱਦਾਂ ਚੱਕਣਾ ਨਹੀਂ।
ਹਾਂ।
ਠੀਕ ਹੈ।
ਤੇ ਲੇਬਰ ਤੁਹਾਨੂੰ ਐਕਸਟਰਾ ਮਿਲੇਗੀ ਜਾਂ ਕਿਵੇਂ?
ਲੇਬਰ ਕੁਛ ਨਹੀਂ ਜੀ ਇਹਦਾ ਮਿਲਣਾ ਸਾਨੂੰ, ਐਕਸਟਰਾ ਕੁਛ ਨਹੀਂ ਮਿਲਣਾ ਸਾਨੂੰ।
ਹਾਂ। ਹਾਂ।
ਜਿਹੜੀ ਪਹਿਲਾਂ ਲੇਬਰ ਮਿਲਣੀ, ਉਹੀ ਮਿਲਣੀ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਪਿੰਦਾ।
ਹਾਂਜੀ, ਕੀ ਨਾਮ ਹੈ ਤੁਹਾਡਾ ਔਰ ਜਦੋਂ ਰਾਤ ਕਿੰਨੀ ਕੁ ਦੇਰ ਬਾਰਿਸ਼ ਹੋਈ ਹੈ, ਕਿੰਨੀ ਕੁ ਦੇਰ ਬਾਰਿਸ਼ ਹੋਈ ਹੈ ਤੇ ਕਿੰਨਾ ਕੁ ਨੁਕਸਾਨ ਹੋਇਆ ਤੇ ਕੀ ਹੁਣ ਮਜ਼ਦੂਰਾਂ ਨੂੰ ਕੀ ਹੁਣ ਕੀ ਕਰਨਾ ਪਏਗਾ ਇਹਦੇ ਲਈ?
ਇਹਦਾ ਹੀ ਬਹੁਤ ਕੰਮ ਵੱਧ ਗਿਆ ਇਹਨਾਂ ਦਾ, ਕਿਉਂਕਿ ਕਿ ਸੁਕਾਉਣ ਧਾਂਗਾ ਲੱਗਣ ਦੀਆਂ ਇਹਨਾਂ ਦੇ ਬਹੁਤ ਵੀ ਕੰਮ ਜ਼ਿਆਦਾ ਹੀ ਵਿਘਨ ਦੇ ਵਿੱਚ ਪੈ ਗਿਆ, ਮਜ਼ਦੂਰੀ ਦਾ ਕੰਮ ਜ਼ਿਆਦਾ ਵੱਧ ਗਿਆ।
ਹਾਂ।
ਸਰਕਾਰ ਨੇ ਹੁਣ ਜੋ ਵੀ ਕਰਨਾ ਹੈ, ਇਹ ਉਹਨਾਂ ਦੇ ਹੱਥ ਵੱਸ ਕੀਤਾ ਜਾਏਗਾ।
ਹੁਣ ਇਹਨੂੰ ਸੁਕਾਉਣ ਵਾਸਤੇ ਤੁਸੀਂ ਪਲਟੀਆਂ ਮਾਰੋਗੇ ਸਾਰੀਆਂ ਚੱਕੋਗੇ?
ਪਲਟੀਆਂ ਲਾਵਾਂਗੇ, ਧਾਂਗਾ ਲਾਵਾਂਗੇ, ਬੋਕਰ ਝਾੜੂ ਮਾਰਨਾ ਪੈਣਾ।
ਹਾਂ। ਹਾਂ। ਤੇ ਉੱਤੇ ਮੌਸਮ ਹਾਂ, ਇਹਦੀ ਲੇਬਰ ਨਹੀਂ ਮਿਲਣੀ ਜਿਹੜੇ ਤੋਂ?
ਮਿਲਣਾ ਕੁਛ ਵੀ ਨਹੀਂ ਹੁੰਦਾ ਜੀ। ਉਦੋਂ ਨਹੀਂ ਮਿਲਣਾ, ਕੁਛ ਨਹੀਂ ਮਿਲਣਾ ਇਹਦਾ।
ਹਾਂ।
ਦੁਬਾਰਾ ਉਦੋਂ ਜ਼ਿਆਦਾ ਲੇਬਰ ਨੂੰ ਸਤਾਇਆ ਜਾਣਾ ਹੈ।
ਹਾਂ।
ਇੱਕ ਕੰਮ ਕੀਤਾ ਜਾਵੇ।
ਨੁਕਸਾਨ ਹੋਇਆ ਹੈ।
ਭਾਜੀ, ਰਾਤੀ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ ਏ। ਇਹਦੇ ਨਾਲ ਨਾਲ ਸਾਡੀ ਲੇਬਰ ਜਿਹੜੀ ਜ਼ਿਆਦਾ ਵੱਧ ਗਈ, ਸਾਰਾ ਹੀ ਮਾਲ ਧਾਂਕਾਂ ਲੱਗਣਗੀਆਂ, ਫਿਰ ਤੋਂ ਦੁਬਾਰਾ ਸਾਰਾ ਕੰਮ ਫਿਰ ਤੋਂ ਦੁਬਾਰਾ ਕਰਨਾ ਪਏਗਾ।
ਟਾਂਗਾਂ ਕਿਉਂ ਲਾਣੀਆਂ, ਸੁਕਾਉਣ ਵਾਸਤੇ?
ਹਾਂਜੀ, ਸੁਕਾਉਣ ਵਾਸਤੇ ਧਾਂਕਾ ਲਾਵਾਂਗੇ। ਮਾਲ ਸੁੱਕੇਗਾ ਤੇ ਹੁਣ ਚੱਕਣਾ ਹੈ ਉਹ, ਅਦਰਵਾਈਜ਼ ਇੰਨਾ ਉੱਦਾਂ ਚੱਕਣਾ ਨਹੀਂ।
ਹਾਂ।
ਠੀਕ ਹੈ।
ਤੇ ਲੇਬਰ ਤੁਹਾਨੂੰ ਐਕਸਟਰਾ ਮਿਲੇਗੀ ਜਾਂ ਕਿਵੇਂ?
ਲੇਬਰ ਕੁਛ ਨਹੀਂ ਜੀ ਇਹਦਾ ਮਿਲਣਾ ਸਾਨੂੰ, ਐਕਸਟਰਾ ਕੁਛ ਨਹੀਂ ਮਿਲਣਾ ਸਾਨੂੰ।
ਹਾਂ। ਹਾਂ।
ਜਿਹੜੀ ਪਹਿਲਾਂ ਲੇਬਰ ਮਿਲਣੀ, ਉਹੀ ਮਿਲਣੀ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਪਿੰਦਾ।
ਹਾਂਜੀ, ਕੀ ਨਾਮ ਹੈ ਤੁਹਾਡਾ ਔਰ ਜਦੋਂ ਰਾਤ ਕਿੰਨੀ ਕੁ ਦੇਰ ਬਾਰਿਸ਼ ਹੋਈ ਹੈ, ਕਿੰਨੀ ਕੁ ਦੇਰ ਬਾਰਿਸ਼ ਹੋਈ ਹੈ ਤੇ ਕਿੰਨਾ ਕੁ ਨੁਕਸਾਨ ਹੋਇਆ ਤੇ ਕੀ ਹੁਣ ਮਜ਼ਦੂਰਾਂ ਨੂੰ ਕੀ ਹੁਣ ਕੀ ਕਰਨਾ ਪਏਗਾ ਇਹਦੇ ਲਈ?
ਇਹਦਾ ਹੀ ਬਹੁਤ ਕੰਮ ਵੱਧ ਗਿਆ ਇਹਨਾਂ ਦਾ, ਕਿਉਂਕਿ ਕਿ ਸੁਕਾਉਣ ਢਾਂਗਾਂ ਲੱਗਣ ਦੀਆਂ ਇਹਨਾਂ ਦੇ ਬਹੁਤ ਵੀ ਕੰਮ ਜ਼ਿਆਦਾ ਹੀ ਵਿਘਨ ਦੇ ਵਿੱਚ ਪੈ ਗਿਆ, ਮਜ਼ਦੂਰੀ ਦਾ ਕੰਮ ਜ਼ਿਆਦਾ ਵੱਧ ਗਿਆ।
ਹਾਂ।
ਸਰਕਾਰ ਨੇ ਹੁਣ ਜੋ ਵੀ ਕਰਨਾ ਹੈ, ਇਹ ਉਹਨਾਂ ਦੇ ਹੱਥ ਵੱਸ ਕੀਤਾ ਜਾਏਗਾ।
ਹੁਣ ਇਹਨੂੰ ਸੁਕਾਉਣ ਵਾਸਤੇ ਤੁਸੀਂ ਪਲਟੀਆਂ ਮਾਰੋਗੇ ਸਾਰੀਆਂ, ਚੱਕੋਗੇ?
ਪਲਟੀਆਂ ਲਾਵਾਂਗੇ, ਧਾਂਗਾਂ ਲਾਵਾਂਗੇ, ਬੋਕਰ ਝਾੜੂ ਮਾਰਨਾ ਪੈਣਾ।
ਹਾਂ। ਹਾਂ। ਤੇ ਉੱਤੇ ਮੌਸਮ ਹਾਂ, ਇਹਦੀ ਲੇਬਰ ਨਹੀਂ ਮਿਲਣੀ ਜਿਹੜੇ ਤੋਂ?
ਮਿਲਣਾ ਕੁਛ ਵੀ ਨਹੀਂ ਹੁੰਦਾ ਜੀ ਉਦੋਂ, ਨਹੀਂ ਮਿਲਣਾ, ਕੁਛ ਨਹੀਂ ਮਿਲਣਾ ਇਹਦਾ।
ਹਾਂ।
ਦੁਬਾਰਾ ਉਦੋਂ ਜ਼ਿਆਦਾ ਲੇਬਰ ਨੂੰ ਸਤਾਇਆ ਜਾਣਾ ਹੈ।
ਹਾਂ।
ਇੱਕ ਕੰਮ ਕੀਤਾ ਜਾਵੇ।